ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ New Look Beauty Salon Academy ਤੇ, ਤੇ ਸਰ ਓਨਰ ਮੇਰੇ ਨਾਲ ਨਾਲ ਨੇ। ਸਰ, ਦੱਸਿਓ ਮਾੜਾ ਜਿਹਾ ਆਪਣੇ ਬਾਰੇ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹਾਂਜੀ।
ਹਾਂਜੀ, ਆਪਾਂ ਨੂੰ ਜਿੱਦਾਂ ਟੀਚਰਾਂ ਦੀ ਉਰੇ ਲੋੜ ਪੈਂਦੀ ਹੈ ਸੈਲੂਨ ਦੇ ਵਿੱਚ।
ਓਕੇ। ਜਿਹੜੇ ਮੰਨ ਲਾ ਵੀ ਮੇਰੇ ਭੈਣਾਂ ਸਲੂਨ ਦਾ ਕੰਮ,
ਹਾਂਜੀ, ਕੰਮ ਭੈਣਾਂ ਕੰਮ ਸਿੱਖੀਆਂ ਨੇ, ਵਧੀਆ ਹੋਣ ਨੇ, ਜਿਹਨਾਂ ਦਾ ਘਰੇ ਬੈਠੀਆਂ ਨੇ, ਵਿਹਲੀਆਂ ਬੈਠੀਆਂ ਨੇ, ਉਹ ਜੋਬ ਕਰ ਸਕਦੀਆਂ ਨੇ।
ਉਹ ਜੌਬ ਕਰ ਸਕਦੀਆਂ ਨੇ। ਠੀਕ ਆ ਜੀ।
ਠੀਕ ਹੈ ਜੀ, ਆਪਣੀ ਅਕੈਡਮੀ ਦੇ ਵਿੱਚ ਵੀ ਆਪਾਂ ਨੂੰ ਲੋੜ ਹੁੰਦੀ ਹੈ, ਕੁੜੀਆਂ ਆ ਕੇ ਉਰੇ ਵਿਜ਼ਿਟ ਕਰ ਸਕਦੀਆਂ ਨੇ, ਆਪਣਾ ਇੰਟਰਵਿਊ ਵਗੈਰਾ ਜੋ ਵੀ ਡੈਮੋ ਵਗੈਰਾ ਦੇ ਕੇ ਜਾ ਸਕਦੀਆਂ ਨੇ।
ਓਕੇ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, ਜਿਹੜੀਆਂ ਕੁੜੀਆਂ ਮੰਨ ਲਓ ਘਰੋਂ ਨਹੀਂ ਨਿਕਲਦੀਆਂ, ਜੋਬ ਨਹੀਂ ਕਰ ਸਕਦੀਆਂ, ਉਹਨਾਂ ਨੂੰ ਆਪਾਂ ਪਿੰਡਾਂ ਦੇ ਵਿੱਚ ਸੈਂਟਰ ਲਵਾਉਂਦੇ ਹਾਂ।
ਹਾਂਜੀ। ਓਕੇ।
ਜਿਵੇਂ ਸਾਰੀਆਂ ਕੁੜੀਆਂ ਨੂੰ ਉਹ ਉੱਥੇ ਉਹਨਾਂ ਨੂੰ ਵਧੀਆ ਸੈਲਰੀ 5000 ਰੁਪਈਆ ਮਿਲੀ ਜਾਣੀ ਹੈ।
ਠੀਕ ਆ ਜੀ। ਓਕੇ।
10 ਕੁੜੀਆਂ ਮਗਰ, ਅਗਰ ਉਹ 10 ਕੁੜੀਆਂ ਕਰਕੇ 2 ਘੰਟਿਆਂ ਦੀ ਕਲਾਸ ਹੈ ਤਾਂ ਉੱਥੇ ਬੱਚੇ ਨੂੰ ਸਿਖਾਈ ਦੇ ਸਕਦੀਆਂ ਨੇ।
ਠੀਕ ਆ ਜੀ। ਠੀਕ ਆ ਜੀ।
ਆਪਣੇ ਜਿਹੜੇ ਲਾਇਸੈਂਸ ਨੇ ਇੰਡੀਆ ਗੌਰਮੈਂਟ ਤੋਂ ਵੀ ਵੈਲਿਡ ਨੇ ਔਰ ਯੂਕੇ ਤੋਂ ਵੀ ਵੈਲਿਡ ਨੇ।
ਓਕੇ। ਠੀਕ ਆ ਜੀ।
ਹਾਂਜੀ ਹਾਂ। ਔਰ ਦੂਸਰਾ ਨੰਬਰ, ਜਿਹੜੇ ਕਈ ਵਾਰ ਛੋਟੇ ਸੈਲੂਨ ਨੇ ਵਿਚਾਰੇ, ਜਿਹੜੇ ਸਰਟੀਫਿਕੇਟ ਨਹੀਂ ਪ੍ਰੋਵਾਈਡ ਕਰ ਸਕਦੇ ਬੱਚਿਆਂ ਨੂੰ, ਠੀਕ ਹੈ ਜੀ, ਉਹਨਾਂ ਨੇ ਆਪਣਾ ਬਿਜ਼ਨਸ ਅੱਗੇ ਲੈ ਕੇ ਜਾਣਾ, ਆਪਾਂ ਨੂੰ ਉਹ ਬੱਚਿਆਂ ਨੂੰ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਹਾਂ, ਬੱਚਿਆਂ ਨੂੰ ਅੱਗੇ ਦੇ ਦਾਂਗੇ, ਉਹ ਸੈਲੂਨ ਆਪਣੇ ਨਾਲ ਜੁੜ ਕੇ ਸਰਟੀਫਿਕੇਟ ਅੱਗੇ ਬੱਚੇ ਨੂੰ ਦੇ ਸਕਦੇ ਨੇ।
ਹਾਂਜੀ। ਹਾਂਜੀ। ਓਕੇ। ਓਕੇ, ਮਤਲਬ ਸਰਟੀਫਿਕੇਟ ਤੁਸੀਂ ਦੇ ਦੋਗੇ? ਦੇ ਦੋਗੇ। ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਜੇ ਕਿਸੇ ਨੇ ਤੁਹਾਡੇ ਕੋਲ ਮੰਨ ਲਾ ਕੰਮ ਸਿੱਖਣਾ ਹੋਵੇ, ਕੋਰਸ ਲੈਣੇ ਹੋਵੇ, ਉਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਉਹ ਜਿੱਥਾਂ ਬੱਚੇ ਨੇ ਮੰਨ ਲਓ ਕੋਰਸ ਲੈਣਾ ਆਪਣੇ ਲਵੇ, ਉਹਦੀ ਆਪਾਂ ਨੇ 35,000 ਰੁਪਈਆ ਫੀਸ ਰੱਖੀ ਹੈ, ਵਿਦ ਸਰਟੀਫਿਕੇਟ ਦੇਣਾ ਬੱਚੇ ਨੂੰ, ਨਹੀਂ ਵਿੱਚ ਇੰਟਰਨੈਸ਼ਨਲ ਸਰਟੀਫਿਕੇਟ।
ਓਕੇ। ਵਿਦ ਸਰਟੀਫਿਕੇਟ 35,000 ਰੁਪਏ ਫੀਸ ਆ। ਉਹ ਪੈਸਾ ਇਕੱਠਾ, ਉਹ ਪੈਸਾ ਫਿਰ ਇਕੱਠਾ ਲਓਗੇ ਤੁਸੀਂ?
ਨਹੀਂ, ਪੈਸਾ ਅਸੀਂ ਇਕੱਠਾ ਨਹੀਂ, ਉਹ ਕਿਸ਼ਤਾਂ ਦੇ ਵਿੱਚ ਲੈਂਦੇ ਹਾਂ ਅਸੀਂ।
ਓਕੇ।
ਹਾਂਜੀ ਹਾਂ, ਕਈ ਬੱਚਾ ਕੋਈ ਗਰੀਬ ਹੁੰਦਾ, ਕੋਈ ਗਰੀਬ ਪਰਿਵਾਰ ਤੋਂ ਕੁੜੀ ਹੁੰਦੀ ਹੈ, ਨਹੀਂ ਪੈਸਾ ਭਰ ਸਕਦੀ ਇਕੱਠਾ, ਤਾਂ ਉਹ ਕਿਸ਼ਤਾਂ ਦੇ ਵਿੱਚ ਸਾਨੂੰ ਪੇਮੈਂਟ ਦੇ ਸਕਦੇ ਨੇ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ। ਓਕੇ। ਠੀਕ ਆ ਜੀ।
ਔਰ ਦੂਸਰਾ ਨੰਬਰ, ਕੁੜੀਆਂ ਅਸੀਂ ਉਰੇ ਭੈਣਾਂ ਵਾਂਗੂ ਰੱਖਦੇ ਹਾਂ, ਕੋਈ ਜੈਂਟਸ ਸੈਲੂਨ ਨਹੀਂ ਆਪਣੀ ਅਕੈਡਮੀ ਦੇ ਵਿੱਚ, ਓਨਲੀ ਲੇਡੀਜ਼ ਸੈਲੂਨ, ਕਿਉਂਕਿ ਬੱਚੇ ਨੂੰ ਕਿਉਂਕਿ ਮਾਂ-ਬਾਪ ਭੇਜਦੇ ਨੇ ਭਰੋਸਾ ਕਰਕੇ, ਬੱਚਾ ਉਰੇ ਵਧੀਆ ਤਰੀਕੇ ਨਾਲ ਕੰਮ ਸਿੱਖੇ।
ਓਕੇ। ਠੀਕ ਆ ਜੀ। ਠੀਕ ਆ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ, ਆਪਾਂ ਸਿਰਫ ਕੰਮ ਤੱਕ, ਫੋਨ ਆਪਾਂ ਬਿਲਕੁਲ ਬੰਦ ਰੱਖਦੇ ਹਾਂ ਬੱਚੇ ਦਾ, ਓਨਲੀ ਕੰਮ ਕੰਨੀ ਧਿਆਨ।
ਓਕੇ। ਠੀਕ। ਇਹਨਾਂ ਦੇ ਸਲੂਨ ਦਾ ਐਡਰੈਸ ਰਹਿ ਜਾਂਦਾ ਸਰੰਦੀ ਗੇਟ ਨੇੜੇ ਬਾਗ ਬਸਤੀ, ਸ਼ਹਿਰ ਮਲੇਰਕੋਟਲਾ। ਬਾਕੀ ਤੁਹਾਡੇ ਨਾਲ ਆਪਾਂ ਸਾਰੇ ਕੰਟੈਕਟ ਨੰਬਰ ਉਹ ਸ਼ੇਅਰ ਕਰ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਚੱਲਦੇ ਹਾਂ, ਤੁਹਾਨੂੰ ਆਪਾਂ ਸਾਰੇ ਇਹਨਾਂ ਦੇ ਜਿਹੜੇ ਕੋਰਸ ਨੇ ਜਾਂ ਸਾਰਾ ਇਹਨਾਂ ਦਾ ਕੰਮ ਉਹ ਦਿਖਾਉਂਦੇ ਹਾਂ। ਇਸ ਵੀਡੀਓ ਐਂਡ ਤੱਕ ਬਾਅਦ ਜ਼ਰੂਰ ਕਰ। ਟੀਚਰਾਂ ਬਾਰੇ ਦੱਸਤਾ ਨਾ, ਤੇ ਬਾਕੀ ਤੁਹਾਡੇ ਆਪਾਂ ਕੋਰਸ ਦੱਸਤੇ ਸਾਰੇ ਵੀ 35,000 ਦਾ ਕੋਰਸ ਆ।
ਹਾਂਜੀ ਹਾਂਜੀ ਜੀ ਜੀ।
ਇਸ ਤੋਂ ਇਲਾਵਾ ਸਲੂਨ ਦੇ ਵੀ ਸਾਰੇ ਮਾੜਾ ਦੱਸ ਦਿਓ ਸਾਰੇ ਬਾਰੇ।
ਸੈਲੂਨ, ਸਤਿ ਸ਼੍ਰੀ ਅਕਾਲ ਜੀ। ਸੈਲੂਨ ਦੇ ਵਿੱਚ ਜਿਹੜੀ ਆਪਣੀ ਸਰਵਿਸ ਹੈ, ਆਪਾਂ ਐਡਵਾਂਸ ਸਰਵਿਸ ਦਿੰਦੇ ਹਾਂ।
ਹਾਂਜੀ ਹਾਂਜੀ। ਠੀਕ ਆ ਜੀ।
ਐਡਵਾਂਸ ਦਾ ਮਤਲਬ ਜਿਵੇਂ ਕੋਰੀਅਨ ਗਲਾਸਿਸ, hydra facial, icy fair facial, ਠੀਕ ਹੈ ਜੀ, ਇੱਦਾਂ ਦੇ ਐਡਵਾਂਸ।
ਠੀਕ ਆ ਜੀ। okay. okay.
ਇੱਦਾਂ ਹੀ ਹੇਅਰ ਦਾ, ਹੇਅਰ ਦਾ ਨੇਨੋ ਪਲਾਸਟਿਕ ਹੋ ਗਈ, ਬੋਟੋਕਸ ਹੋ ਗਈ, ਕੇਰਾਫਲੈਕਸ ਹੋ ਗਈ, ਐਡਵਾਂਸ ਚੀਜ਼ਾਂ ਆਪਣੇ ਲਵੇ ਹੇਅਰ ਦੀਆਂ ਆਉਂਦੀਆਂ ਨੇ।
ਇੱਦਾਂ ਹੀ ਹੇਅਰ ਦਾ। ਠੀਕ ਆ ਜੀ। ਹਾਂਜੀ। ਠੀਕ ਆ ਜੀ।
ਮੰਨ ਕੇ ਚਲੋ ਅੱਜ ਮਾਰਕੀਟ ਦੇ ਵਿੱਚ ਉਹ ਚੀਜ਼ ਲਾਂਚ ਹੋ ਗਈ ਤਾਂ ਉਹ ਪਹਿਲਾਂ ਆਪਣੇ ਲਵੇ ਆ ਜਾਂਦੀ ਹੈ, ਐਡਵਾਂਸ ਚੀਜ਼।
ਠੀਕ ਆ ਜੀ। ਓਕੇ।
ਐਵੇਂ ਸਕਿਨ ਦੇ ਵਿੱਚ, ਐਵੇਂ ਮੇਕਅਪ ਦੇ ਵਿੱਚ ਹੈ, ਜਿਵੇਂ HD makeup ਪਹਿਲਾਂ ਚੱਲਦੇ ਸੀਗੇ, ਹੁਣ ਨਿਊ ਆ ਗਏ, ਪਰਮਾਨੈਂਟ ਮੇਕਅਪ ਆ ਗਏ, ਵਾਟਰਪ੍ਰੂਫ ਆ ਗਏ, ਸਾਰੇ ਤਰ੍ਹਾਂ ਦੇ ਆਪਾਂ ਮੇਕਅਪ ਕਰਦੇ ਹਾਂ।
ਇਹ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਓਕੇ। ਠੀਕ, ਬਾਕੀ ਆਪਾਂ ਦਿਖਾਵਾਂਗੇ ਕੰਮ ਤੁਹਾਨੂੰ ਬਾਈ ਉਹਨਾਂ ਦਾ ਸਾਰਾ ਹਨਾ, ਤੇ ਉਹ ਵੀ ਤੁਹਾਨੂੰ ਭਾਵੇਂ ਵੀਡੀਓ ਐਂਡ ਤੱਕ ਬਾਅਦ।
ਹਾਂਜੀ ਹਾਂਜੀ। ਬੱਚੇ ਜੀ ਆਪਣੇ ਲਵੇ ਕੋਰਸ ਕਰ ਰਹੇ ਨੇ।
ਓਕੇ।
ਹਾਂਜੀ, 6 ਮੰਥ ਦਾ ਤੇ 1 ਈਅਰ ਦਾ।
ਠੀਕ ਆ ਜੀ।
ਕਈ ਬੱਚੇ ਆਪਣੇ ਲਵੇ ਸਿੱਖ ਕੇ ਚਲੇ ਗਏ, 150 200 ਤੋਂ ਉੱਤੇ ਬੱਚੇ ਆਪਣੇ ਲਵੇ ਸਿੱਖ ਕੇ ਚਲੇ ਗਏ, ਕੋਈ ਯੂਕੇ, ਕੋਈ ਕੈਨੇਡਾ, ਕੋਈ ਇੰਗਲੈਂਡ, ਅਲੱਗ ਅਲੱਗ ਜਗ੍ਹਾ ਦੇ ਵਿੱਚ ਚਲੇ ਗਏ।
ਓਕੇ। ਠੀਕ ਆ ਜੀ। ਓਕੇ। ਠੀਕ ਆ।
ਸਿਰਫ ਹੋ ਗਏ ਆਪਣੇ ਬੜੇ ਕੋਰਸ ਨੇ, ਆਪਣੇ ਲਵੇ ISO licence ਨੇ ਬੜੇ।
ਠੀਕ ਆ ਜੀ।
ਹੁਣ ਇਹ ਬੱਚੇ ਟ੍ਰੇਨਿੰਗ ਲੈ ਰਹੇ ਨੇ, ਆਪਣੀ ਐਡਮਿਸ਼ਨਾਂ ਓਪਨ ਨੇ, ਤੁਸੀਂ ਬੱਚਿਆਂ ਨੂੰ ਪੁੱਛ ਸਕਦੇ ਹੋ ਵੀ ਕਿੱਦਾਂ ਦਾ ਅਸੀਂ ਕੰਮ ਸਿਖਾਉਂਦੇ ਹਾਂ ਬੱਚਿਆਂ ਨੂੰ।
ਓਕੇ। ਓਕੇ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
3 ਮੰਥ ਹੋ ਗਈ ਮੈਨੂੰ ਲੱਗੇ ਨੂੰ।
ਠੀਕ ਆ ਜੀ।
ਹਾਂਜੀ।
ਤੇ ਕਿਹੜਾ ਕਿਹੜਾ ਆਪਾਂ ਮਤਲਬ ਕਰਦੇ ਹਾਂ ਫੇਸ ਦਾ ਸਾਰਾ, ਸਕਿਨ ਦਾ?
ਸਕਿੰਨ ਦਾ ਸਾਰੇ ਹੀ ਕਰਦੇ ਆ ਜੀ।
ਓਕੇ।
ਹਾਂਜੀ।
ਤੇ 3 ਮੰਥ ਵਿੱਚ ਕਿੰਨਾ ਕੁ ਸਿੱਖ ਕੇ 3 ਮੰਥ 'ਚ?
ਹਾਂਜੀ, ਕਾਫੀ ਜ਼ਿਆਦਾ ਸਿੱਖ ਗਈ ਮੈਂ, ਬਹੁਤ ਅਣਜਾਣ ਸੀ ਮੇਰਾ ਬਹੁਤ ਜ਼ਿਆਦਾ।
ਓਕੇ ਸਰ, ਇੱਕ ਗੱਲ ਹੋਰ ਦੱਸੋ, ਮੰਨ ਲਾ ਜੇ ਕਿਸੇ ਆਮ ਕਸਟਮਰ ਨੇ ਤੁਹਾਡੇ ਤੋਂ ਕਰਵਾਉਣਾ ਹੋਵੇ, ਉਹ ਵੀ ਸਾਰਾ ਕਰਦੇ ਹੋ ਤੁਸੀਂ?
ਹਾਂਜੀ ਹਾਂ, ਜਿਵੇਂ ਆਮ ਕਸਟਮਰ ਕਹਿੰਦਾ ਮਤਲਬ ਆ ਜਾਵੇ, ਉਹ ਸਰਵਿਸ ਆਪਣੇ ਲਈ ਪ੍ਰੋਵਾਈਡ ਨੇ।
ਹਾਂਜੀ। ਠੀਕ ਆ ਜੀ।
ਸਕਿਨ, ਮੇਕਅਪ, ਹੇਅਰ, ਐਡਵਾਂਸ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ ਆਪਾਂ ਕਸਟਮਰ ਨੂੰ।
ਠੀਕ ਆ ਜੀ।
ਜਿੱਦਾਂ ਦੀ ਕੋਈ ਵੀ ਸਰਵਿਸ ਉਹਨਾਂ ਨੇ ਲੈਣੀ ਹੋਵੇ ਤਾਂ ਬੈਸਟ ਸਰਵਿਸ ਦਿੰਦੇ ਹਾਂ।
ਓਕੇ।
ਹੋਰ ਦਿੰਦੇ ਹਾਂ ਆਪਾਂ ਆਰਗੈਨਿਕ ਚੀਜ਼ਾਂ ਨਾਲ,
ਆਰਗੈਨਿਕ, ਮੰਨ ਲਾ ਕੋਈ ਸਾਈਡ ਇਫੈਕਟ ਨਹੀਂ ਕੋਈ?
ਕੋਈ ਕੈਮੀਕਲ ਯੂਜ਼ ਨਹੀਂ ਕਰਦੇ। ਜਿਵੇਂ ਮੰਨ ਲਓ ਅੱਜ ਕੱਲ੍ਹ ਕੋਰੀਅਨ ਗਲਾਸਿਸ ਕਹਿੰਦੇ ਹੁੰਦੇ ਨੇ, ਚਾਵਲਾਂ ਦਾ ਲੇਟੀ ਲਾ ਕੇ ਨਾ, ਉਸ ਤੋਂ ਬਾਅਦ ਕੀ ਕਹਿੰਦੇ ਹੁੰਦੇ ਨੇ ਕੋਰੀਅਨ ਗਲਾਸਿਸ, ਇਦਾਂ ਦੀਆਂ ਚੀਜ਼ਾਂ ਨਹੀਂ ਆਪਾਂ ਕਰਦੇ।
ਓਕੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਜਿਹੜੇ ਸਾਰਾ ਆਰਗੈਨਿਕ।
ਓਕੇ, ਮਤਲਬ ਸਾਰਾ ਆਰਗੈਨਿਕ ਹੋਊਗਾ, ਮਤਲਬ ਵਿਦਆਊਟ Side effect.
ਜੀ, ਸਾਰੇ ਪ੍ਰੋਡਕਟ ਆਰਗੈਨਿਕ ਹੀ ਯੂਜ਼ ਕਰਦੇ ਹਾਂ।
ਠੀਕ ਆ। ਓਕੇ। ਇਹ ਸਰ ਕਾਹਦਾ ਆ ਗਿਆ ਹੁਣ ਇਹ?
ਹਾਂਜੀ। ਇਹ ਸਕਿਨ ਦਾ ਕਰ ਰਹੇ ਨੇ, ਜਿੱਦਾਂ ਫੇਸ਼ੀਅਲ ਵਗੈਰਾ ਸਕਿਨ ਦਾ, ਸਾਰੀ ਸਕਿਨ ਦੀ ਪ੍ਰੋਪਰ ਤੁਹਾਨੂੰ ਉਰੋਂ ਆਪਣੇ ਲਵੇ ਮਿਲੇਗਾ ਸਕਿਨ ਦੀ।
ਇਹ ਸਕਿਨ ਦਾ ਕਰ ਰਹੇ ਨੇ। ਓਕੇ। ਠੀਕ ਆ ਜੀ।
ਠੀਕ ਹੈ ਜੀ, ਸਰਵਿਸ ਜੋ ਵੀ ਚਾਹੀਦੀ ਹੋਏਗੀ।
ਠੀਕ ਠੀਕ ਆ ਸਰ।
ਹਾਂਜੀ।
ਹਾਂਜੀ ਸਰ।
ਹਾਂਜੀ, ਇਹ ਆਪਣੇ ਹੇਅਰ ਦਾ ਕਰ ਰਹੇ ਨੇ ਕੰਮ, ਜਿੱਦਾਂ ਬੱਚੇ ਸਿੱਖ ਰਹੇ ਨੇ, ਕਿਉਂਕਿ ਸਾਰਾ ਸਮਾਨ ਆਪਾਂ ਖੁਦ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ, ਜਿਵੇਂ ਡੰਮੀ ਵਗੈਰਾ, ਹੇਅਰ ਸਟਾਈਲ ਵਗੈਰਾ, ਸਾਰਾ ਸਾਡੇ ਉਰੋਂ ਮਿਲੇਗਾ, ਪ੍ਰੋਵਾਈਡ ਕਰ ਰਹੇ ਹਾਂ ਆਪਾਂ।
ਓਕੇ। ਹੂੰ। ਠੀਕ ਆ, ਡੰਮੀ ਵੀ ਮਤਲਬ ਤੁਹਾਡੀ ਹੁੰਦੀ ਸਾਰਾ ਤੁਹਾਡਾ। ਠੀਕ ਆ। ਓਕੇ।
ਇੱਦਾਂ ਨਹੀਂ ਹੈਗਾ ਵੀ ਬੱਚੇ ਨੂੰ ਬਾਹਰੋਂ ਸਮਾਨ ਲਿਆਉਣ, ਪਹਿਲਾਂ ਸਾਰਾ ਪ੍ਰੋਵਾਈਡ ਕਰਾਂਗੇ ਜਿੰਨਾ ਤੱਕ ਬੱਚਾ ਸਿੱਖ ਨਹੀਂ ਜਾਂਦਾ।
ਓਕੇ। ਠੀਕ ਆ ਜੀ।
ਹਰ ਚੀਜ਼ ਆਪਾਂ ਪ੍ਰੋਵਾਈਡ ਕਰਾਂਗੇ ਬੱਚੇ ਨੂੰ।
ਠੀਕ ਆ ਜੀ।
ਜਦੋਂ ਸਿੱਖ ਗਿਆ, ਉਸ ਤੋਂ ਬਾਅਦ ਪ੍ਰੈਕਟਿਸ ਲਈ ਉਹਨੂੰ ਆਪਦਾ ਸਮਾਨ ਲੈਣਾ ਪਏਗਾ।
ਓਕੇ, ਇਹ ਮੈਮ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨਾਂ ਨੂੰ ਆਪਣੇ ਲਵੇ 1.5 ਸਾਲ ਹੋ ਗਏ, ਆਪਣੇ ਲਵੇ ਐਕਸਪੀਰੀਅੰਸ ਲੈ ਰਹੇ ਨੇ, ਟੀਚਿੰਗ ਕਰ ਰਹੇ ਨੇ।
ਓਕੇ, ਆਪਣੇ ਮੈਮ।
ਹਾਂਜੀ।
ਠੀਕ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਨੂੰ 1.5 ਸਾਲ ਹੋ ਗਏ ਸਰ ਇੱਥੇ ਜੋਬ ਕਰਦੀ ਨੂੰ।
ਸਤਿ ਸ਼੍ਰੀ ਅਕਾਲ ਜੀ। ਓਕੇ।
ਅਤੇ ਇੱਥੇ ਆਪਣੇ ਜਿੱਦਾਂ ਕਿਸੇ ਨੇ ਐਕਸਪੀਰੀਅੰਸ ਲੈਣਾ ਹੋਵੇ, ਟੀਚਰ ਐਕਸਪੀਰੀਅੰਸ ਵੀ ਲੈ ਸਕਦੇ ਨੇਗੇ।
ਓਕੇ ਜੀ।
ਮੈਂ ਵੀ ਇੱਥੋਂ ਐਕਸਪੀਰੀਅੰਸ ਸਰਟੀਫਿਕੇਟ ਬਣਵਾਏ ਨੇ।
ਹਾਂਜੀ।
ਅਤੇ ਆਪਣਾ ਜਿੱਦਾਂ ਕਿਸੇ ਨੇ ਵੀਜ਼ੇ ਵਗੈਰਾ ਲਵਾਉਣੇ ਆ, ਵਰਕ ਪਰਮਿਟ ਲਵਾਉਣਾ ਨਾ, ਉਹਦੇ ਆਪਣਾ ਫਾਈਲ 'ਚ ਲੱਗਦੇ ਐਕਸਪੀਰੀਅੰਸ ਸਰਟੀਫਿਕੇਟ।
ਹਾਂਜੀ।
ਹੁਣ ਮੈਂ ਸਟੂਡੈਂਟਾਂ ਨੂੰ ਗਾਈਡ ਕਰਦੀ ਹਾਂ, ਜੋ ਵੀ ਕੰਮ ਆ ਹੇਅਰ, ਸਕਿਨ, ਮੇਕਅਪ।
ਠੀਕ ਹੈ ਜੀ। ਹਾਂਜੀ।
ਮੈਂ ਹਰ ਸਕਿਨ, ਹਰ ਕੰਮ ਇਹਨਾਂ ਨੂੰ ਗਾਈਡ ਕਰਦੀ ਹਾਂ, ਨੇਲ ਐਕਸਟੈਂਸ਼ਨ ਵਗੈਰਾ ਜੋ ਵੀ ਆ ਗਿਆ ਆਪਣਾ।
ਠੀਕ ਹੈ ਮੈਡਮ। ਅਤੇ ਮੰਨ ਲਓ ਜੇ ਕਿਸੇ ਬਾਹਰਲੇ ਕਸਟਮਰ ਨੂੰ ਤੁਹਾਡੇ ਤੋਂ ਕਰਾਉਣਾ, ਮੰਨ ਲਓ ਕਿਸੇ ਨੇ ਵੀ ਨਾ, ਉਹ ਵੀ ਕਰ ਦੋ ਸਾਰਾ ਹੇਅਰ ਦਾ ਨਾ?
ਹਾਂਜੀ। ਹਾਂਜੀ ਸਰ, ਸਾਰਾ।
ਮਤਲਬ ਆਲ ਸਰਵਿਸ ਹੈ ਤੁਹਾਡੇ ਕੋਲ ਨਾ ਜੀ?
ਹਾਂਜੀ, ਆਲ ਸਰਵਿਸ ਆ ਸਰ ਸਾਡੇ ਕੋਲ, ਜਿੱਦਾਂ ਹਾਈਡਰਾ ਫੇਸ਼ੀਅਲ, ਕੋਰੀਅਨ ਗਲਾਸਿਸ, ਸਾਰੀ ਸਰਵਿਸ ਆਪਾਂ ਕਰਦੇ ਹਾਂ।
ਠੀਕ ਹੈ ਜੀ, ਠੀਕ। ਹਾਂਜੀ, ਜਾਂ ਕਿਸੇ ਨੇ ਬ੍ਰਾਈਡਲ ਮੇਕਅਪ ਕਰਾਉਣਾ ਨਾ, ਜਾਂ ਕਿਸੇ ਕੁੜੀ ਨੇ ਤਿਆਰ ਹੋਣਾ ਹੈ ਨਾ ਜੀ?
ਹਾਂਜੀ ਸਰ। ਹਾਂਜੀ ਸਰ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਹਾਂਜੀ ਸਰ, ਜਿੱਦਾਂ ਕਿਸੇ ਆਪਣੇ ਹੋਰ ਵੀ ਕੁੜੀਆਂ ਨੇ ਜੋਬ ਕਰਨੀ ਆ ਤਾਂ ਇੱਥੋਂ ਦੇ ਓਨਰ ਦਾ ਨੇਚਰ ਬਹੁਤ ਵਧੀਆ ਗਾ।
ਓਕੇ।
ਮਤਲਬ ਬਹੁਤ ਵਧੀਆ ਟਰੀਟ ਕਰਦੇ ਨੇ, ਇੱਕ ਫੈਮਿਲੀ ਦੀ ਤਰ੍ਹਾਂ ਰਹਿੰਦੇ ਹਾਂ ਅਸੀਂ, ਕੋਈ ਵੀ ਇੱਦਾਂ ਕੋਈ ਇਸ਼ੂ ਨਹੀਂ ਬਣਾਉਂਦੇ ਗੇ, ਪੂਰੀ ਵਧੀਆ ਹਰ ਚੀਜ਼ ਇੱਥੇ।
ਠੀਕ ਹੈ ਜੀ। ਹਾਂਜੀ, ਮਤਲਬ ਕਿ ਫੁੱਲ ਸੇਫਟੀ ਹੈ ਜੀ।
ਹਾਂਜੀ, ਫੈਮਿਲੀ ਦੀ ਤਰ੍ਹਾਂ ਰਹਿੰਦੀ ਹਾਂ ਅਤੇ ਕੋਈ ਇੱਦਾਂ ਬੋਇਸ ਅਲਾਊਡ ਨਹੀਂ, ਓਨਲੀ ਗਰਲਜ਼ ਨੇ।
ਠੀਕ ਆ। ਠੀਕ ਆ ਜੀ। ਓਕੇ ਓਕੇ ਮੈਡਮ, ਠੀਕ ਆ ਜੀ।
ਹਾਂਜੀ ਸਰ।
ਆਪਣੇ ਸਕਿਨ ਦਾ ਵੀ ਦਿਖਾਤਾ, ਆਪਣੇ ਹੇਅਰ ਦਾ ਕੋਰਸ ਵੀ ਦਿਖਾਤਾ।
ਹਾਂਜੀ। ਹਾਂਜੀ।
ਹੁਣ ਆਪਾਂ ਅੰਦਰ ਚੱਲਾਂਗੇ, ਐਡਵਾਂਸ ਕੋਰਸ ਨੇ ਆਪਣੇ, ਹੁਣ ਉਹਨਾਂ ਬਾਰੇ ਤੁਹਾਨੂੰ ਦਿਖਾਵਾਂਗੇ।
ਓਕੇ। ਠੀਕ ਆ ਜੀ।
ਠੀਕ ਹੈ ਜੀ, ਆਪਣੇ ਆ ਗਏ ਸਰਟੀਫਿਕੇਟ ਇੰਟਰਨੈਸ਼ਨਲ ਵੈਰੀਫਿਕੇਸ਼ਨ ਨੰਬਰ ਦੇ ਨਾਲ।
ਓਕੇ।
ਕੋਈ ਵੀ ਆਪਾਂ ਫਰੋਡ ਚੀਜ਼ ਨਹੀਂ ਕਰਾਂਗੇ, ਪਹਿਲਾਂ ਉਸਦੀ ਵੈਰੀਫਿਕੇਸ਼ਨ ਕੱਢ ਕੇ ਦੇਖਣੀ ਹੈ।
ਠੀਕ ਆ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸਰਟੀਫਿਕੇਟ ਦੇਵਾਂਗੇ। ਇੱਕ ਅੱਜ ਕੱਲ੍ਹ ਕੀ ਕਰਦੇ ਨੇ, ਵੈਬਸਾਈਟਾਂ ਦੇ ਉੱਤੋਂ ਸਕੈਨਰ ਚੱਕ ਕੇ ਉਹ ਲਾ ਦਿੰਦੇ ਨੇ।
ਓਕੇ।
ਠੀਕ ਹੈ, ਉਹਦੀ ਕੋਈ ਵੈਲਿਊ ਨਹੀਂ ਹੈਗੀ ਬਾਹਰ। ਤੁਸੀਂ ਸਿਰਫ ਵੈਰੀਫਿਕੇਸ਼ਨ ਦੀ ਵੈਲਿਊ ਹੈ, ਤੁਹਾਨੂੰ ਵੀ ਪਤਾ ਹੋਣਾ।
ਠੀਕ ਆ ਜੀ। ਹਾਂਜੀ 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 ਹਾਂਜੀ, ਇਹ ਤਾਂ ਹੈ।
ਹਾਂਜੀ ਹਾਂ, ਵੈਰੀਫਿਕੇਸ਼ਨ ਦੀ ਵੈਲਿਊ ਆ ਬਾਹਰ।
ਓਕੇ।
ਠੀਕ ਹੈ ਜੀ, ਆਪਾਂ ਅੰਦਰ ਚੱਲਾਂਗੇ ਐਡਵਾਂਸ ਕੋਰਸ ਤੇ।
ਲਓ ਜੀ।
ਆਪਣੀ ਅੰਦਰੋਂ ਆ ਗਈ ਜੀ ਅਕੈਡਮੀ।
ਹਾਂਜੀ।
ਆ ਦੇਖੋ ਜੀ, ਆਪਣੇ ਲਵੇ ਆਹ ਮਸ਼ੀਨ ਆ ਗਈ।
ਠੀਕ ਆ।
ਇਹ ਆ ਗਈ ਕੋਰੀਅਨ ਗਲਾਸਿਸ।
ਕੋਰੀਅਨ ਗਲਾਸ, ਠੀਕ ਆ ਜੀ।
ਜੀ, 12 ਇਨ 1।
ਓਕੇ।
ਹਾਂਜੀ, ਇਹਦੇ ਨਾਲ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਠੀਕ ਹੈ ਜੀ, ਉਹ ਬਿਲਕੁਲ ਕਲੀਅਰ ਹੋ ਜਾਂਦੀ।
ਓਕੇ।
ਸਕਿਨ ਦੀ ਤੀਸਰੀ ਲੇਅਰ ਤੇ ਆ ਕੇ ਕੰਮ ਕਰਦੀ ਹੈ ਮਸ਼ੀਨ।
ਠੀਕ ਆ ਜੀ।
ਸਕਿਨ ਦੀ ਅੰਦਰੂਨੀ। ਆ ਗਈ ਆਪਣੇ ਹਾਈਡਰਾ 7 ਇਨ 1।
ਹਾਈਡਰਾ, ਓਕੇ। ਓਕੇ।
ਹਾਂਜੀ, ਇਹਦੇ ਨਾਲ ਆਪਾਂ ਕਰਦੇ ਹਾਂ ਹਾਈਡਰਾ ਫੇਸ਼ੀਅਲ।
ਠੀਕ ਆ ਜੀ।
ਜਿੱਦਾਂ ਇੱਧਰ ਮੈਮ ਕਰ ਰਹੇ ਨੇ, ਹਾਈਡਰਾ ਚੱਲ ਰਿਹਾ ਫੇਸ਼ੀਅਲ ਵਗੈਰਾ।
ਹਾਂਜੀ ਹਾਂਜੀ।
ਹਾਂਜੀ ਹਾਂ, ਬਾਕੀ ਤੁਸੀਂ ਇਹਨਾਂ ਤੋਂ ਪੁੱਛ ਰਹੇ।
ਚੱਲ ਜੀ, ਹਾਂਜੀ।
ਮੈਂ ਨਾ ਇੱਥੇ ਪਹਿਲਾਂ ਸਿੱਖੀ ਹੋਈ ਸੀ, ਟ੍ਰੇਨਿੰਗ ਲਿੱਤੀ ਸੀ।
ਓਕੇ।
ਸਾਲ ਇੱਕ 1 ਈਅਰ ਦੀ ਟ੍ਰੇਨਿੰਗ ਲਿੱਤੀ ਸੀ ਅਤੇ ਹੁਣ ਮੈਂ 1.5 ਸਾਲ ਇੱਥੇ ਜੋਬ ਵੀ ਕੀਤੀ ਹੈ। ਮੈਨੂੰ 2.5 ਸਾਲ ਪ੍ਰੋਪਰ ਹੋ ਗਏ। ਅਤੇ ਇੱਧਰ ਸਾਡੇ ਓਨਰ ਸਾਹਿਬ ਖੜ੍ਹੇ ਨੇ।
ਠੀਕ ਆ ਜੀ। ਹਾਂਜੀ।
ਇਹਨਾਂ ਦਾ ਟੀਚਰ ਦਾ ਸਿਖਾਉਣ ਦਾ ਹਰੇਕ ਚੀਜ਼ ਦਾ ਸਿਸਟਮ ਬਹੁਤ ਵਧੀਆ ਮਤਲਬ।
ਮਤਲਬ ਤੁਹਾਡਾ ਐਕਸਪੀਰੀਅੰਸ ਵਧੀਆ ਰਿਹਾ ਇਹਨਾਂ ਨਾਲ ਜਿੰਨਾ ਮਤਲਬ 1.5 ਸਾਲ ਦੀ ਜਿਹੜੀ ਤੁਹਾਡੀ ਜਰਨੀ ਆ।
ਹਾਂਜੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸਿਖਾਉਣ ਦਾ ਵੀ, ਉਂਝ ਵੀ ਵੈਸੇ ਫੈਮਿਲੀ ਵਾਂਗੂ ਸਾਨੂੰ ਰੱਖਿਆ।
ਹਾਂਜੀ। ਠੀਕ ਆ। ਓਕੇ, ਹੁਣ ਤੁਸੀਂ ਇਹ ਕੀ ਕਰ ਰਹੇ ਹੋ?
ਸਰ, ਅਸੀਂ ਇਹਨਾਂ ਦਾ ਟਰੀਟਮੈਂਟ ਕਰ ਰਹੇ ਹਾਂ, ਜਿਵੇਂ ਕਿਸੇ ਦੇ ਬਲੈਮਿਸ਼ ਹੁੰਦੀ ਹੈ, ਐਂਟੀ ਏਜਿੰਗ ਹੁੰਦੀ ਹੈ, ਐਂਟੀ ਰਿੰਕਲ ਹੁੰਦੇ ਨੇ, ਕੋਈ ਵੀ ਪ੍ਰੋਬਲਮ ਹੋਵੇ ਸਕਿਨ 'ਤੇ, ਅਨਐਵਨ ਟੋਨ, ਜੋ ਵੀ ਹੁੰਦੀ ਹੈ ਪ੍ਰੋਬਲਮ, ਉਹਦੇ ਲਈ ਆਪਾਂ ਇਹਨਾਂ ਦਾ ਟਰੀਟਮੈਂਟ ਕਰ ਰਹੇ ਹਾਂ।
ਹਾਂਜੀ। ਓਕੇ। ਠੀਕ ਹੈ ਜੀ।
ਹਾਈਡਰਾ ਮਸ਼ੀਨ ਨਾਲ, 7 ਇਨ 1 ਨਾਲ।
ਓਕੇ।
ਹਾਂਜੀ।
ਠੀਕ ਆ ਜੀ।
ਸਾਰਾ ਕੁਝ ਦੱਸਿਆ ਸੀ ਆਪਣੇ ਬਾਰੇ, ਸਕਿਨ ਦਾ ਚੱਲ ਰਿਹਾ, ਹੇਅਰ ਦਾ Advance course.
ਹਾਂਜੀ। ਹਾਂਜੀ।
ਇਹ ਗੁੜੀਆ ਆਪਣੇ ਲਵੇ ਆਈ ਹੈ, ਇਹਨੂੰ 4 ਮਹੀਨੇ ਹੋ ਗਏ ਆਪਣੇ ਕੋਲ।
ਓਕੇ।
ਇਹ ਐਡਵਾਂਸ ਕੋਰਸ ਕਰ ਰਹੇ ਨੇ, ਬੜੇ ਕੋਰਸ।
ਇਹ ਵਾਲਾ ਕਰ ਰਹੇ ਨੇ ਜਿਹੜਾ ਆਪਾਂ ਦਿਖਾਇਆ ਹੁਣ?
ਹਾਂਜੀ ਹਾਂ, ਇਹ ਸਾਰੇ ਬੜੇ ਜੀ। ਹਾਂਜੀ ਹਾਂ, ਬੜੇ ਕੋਰਸ ਕਰ ਰਹੇ ਨੇ।
ਠੀਕ ਆ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਮੈਨੂੰ 4 ਮਹੀਨੇ ਹੋ ਗਏ।
ਅੱਛਾ, ਕਿੰਨਾ ਕੁ ਕੰਮ ਸਿੱਖ ਗਏ ਤੁਸੀਂ?
ਮੈਂ ਹੇਅਰ ਦਾ, ਸਕਿਨ ਦਾ ਸਾਰਾ ਸਿੱਖ ਗਈ ਅਤੇ ਐਡਵਾਂਸ ਕੋਰਸ ਹਾਈਡਰਾ ਦਾ, ਨੇਲ ਦਾ।
ਓਕੇ। ਹਾਂਜੀ। ਠੀਕ ਆ।
Korean
Korean glasses.
Korean glass, ਠੀਕ ਆ ਜੀ। ਤੇ ਇਹਨਾਂ ਕਿੰਨੇ ਟਾਈਮ, 6 ਮਹੀਨਿਆਂ ਦਾ ਜੀ ਫਿਰ ਕਿ ਸਾਲ?
ਇਹਨਾਂ ਦਾ ਆਪਣੇ ਕਹਿਣ ਦਾ ਮਤਲਬ ਹੈਗਾ ਤਾਂ 6 ਮਹੀਨੇ ਦਾ ਹੁੰਦਾ।
ਓਕੇ।
ਆਪਾਂ ਬੱਚੇ ਨੂੰ 6 ਮਹੀਨੇ ਐਕਸਟਰਾ ਸਾਲ ਕਰ ਦਈਦਾ।
ਸਾਲ ਕਰ ਦਿੰਦੇ, ਮਤਲਬ ਵੀ ਸਮਾਰ ਕੇ ਬੰਦਾ ਬੱਚਾ ਟ੍ਰੇਨਡ ਹੋ ਜਾਵੇ।
ਹਾਂ ਵੀ ਜਿੰਨਾ ਤੱਕ ਬੱਚਾ ਐਨ ਟ੍ਰੇਨ ਨਹੀਂ ਹੁੰਦਾ, ਉਹਨਾਂ ਤੱਕ ਆਪਾਂ ਅਕੈਡਮੀ 'ਚੋਂ ਜਾਣ ਨਹੀਂ ਦਿੰਦੇ।
ਹਾਂਜੀ।
ਉਸ ਤੋਂ ਬਾਅਦ ਜਦ ਬੱਚਾ ਸਿੱਖ ਜਾਂਦਾ, ਮੰਨ ਲਓ ਆਪਾਂ ਟੀਚਿੰਗ ਦੇ ਤੌਰ 'ਤੇ ਉਰੀ ਰੱਖ ਲੈਂਦੇ ਹਾਂ ਬੱਚੇ ਨੂੰ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਬੱਚੇ ਨੂੰ ਹੋਰ ਐਕਸਪੀਰੀਅੰਸ ਚਾਹੀਦਾ ਹੁੰਦਾ ਤਾਂ ਬੱਚਾ ਆਈ ਜਾਂਦਾ।
ਠੀਕ ਆ ਜੀ।
ਬੱਚੇ ਨੂੰ ਆਪਾਂ ਇੱਦਾਂ ਨਹੀਂ ਕਹਿੰਦੇ ਕਿ ਵੀ ਹਾਂ, ਤੁਹਾਡਾ 6 ਮਹੀਨਿਆਂ 'ਚ ਜਿੰਨਾ ਕੁ ਹੋ ਗਿਆ ਠੀਕ ਹੈ, ਸਿੱਖ ਕੇ ਹੀ ਜਾਊਗਾ, ਇੱਦਾਂ ਨਹੀਂ ਆਪਾਂ ਤੋਰਦੇ।
ਮੰਨ ਲਓ ਜਿਹੜਾ ਬੰਦਾ ਤੁਹਾਡੇ ਕੋਲ ਆ ਗਿਆ, ਮੰਨ ਲਓ ਸਿੱਖ ਕੇ ਜਾਊ ਇੱਥੋਂ, ਕਹਿਣ ਦਾ ਮਤਲਬ ਇਹ ਹੈ ਜੀ। ਹਾਂ, ਮੰਨ ਠੀਕ ਆ।
ਹਾਂਜੀ ਹਾਂਜੀ ਹਾਂ, ਪੂਰਾ ਟ੍ਰੇਨ ਕਰਕੇ ਤੋਰਾਂਗੇ ਆਪਾਂ।
ਮਤਲਬ ਉਹ ਤੁਹਾਡੀ ਜ਼ਿੰਮੇਵਾਰੀ ਆ ਹੁਣ ਟ੍ਰੇਨਡ ਕਰਨਾ, ਚਾਹੇ ਮੰਨ ਲਓ ਬੱਚਾ ਤੁਹਾਡੇ ਕੋਲ ਆ ਗਿਆ, ਉਹਨੂੰ ਤੁਸੀਂ ਟ੍ਰੇਨ ਕਰਕੇ ਭੇਜਣਾ।
ਹਾਂਜੀ ਹਾਂਜੀ ਹਾਂ, ਆ ਗਿਆ ਤਾਂ ਟ੍ਰੇਨ। ਜੀ ਜੀ,
ਠੀਕ ਹੈ, ਚਾਹੇ ਤੁਸੀਂ ਸਾਲ 'ਚ ਕਰ ਦਿਓ, ਚਾਹੇ ਤੁਸੀਂ 6 ਮਹੀਨੇ 'ਚ ਕਰ ਦਿਓ।
6 ਮਹੀਨੇ ਕਰ।
ਠੀਕ ਆ ਜੀ।
ਹਾਂਜੀ, ਜਿਹੜੇ ਆਪਣੇ 6 ਮੰਥ ਦੀ ਪੇਮੈਂਟ ਉਹ ਤੁਹਾਨੂੰ ਮੈਂ ਦੱਸੀ ਸੀਗੀ।
ਹਾਂਜੀ।
ਹਾਂਜੀ, ਉਹਦੀ ਪੇਮੈਂਟ ਆਪਣੀ 35,000 ਰੁਪਈਆ ਸੀ। ਕਿਸ਼ਤਾਂ ਦੇ ਵਿੱਚ ਵੀ ਦੇ ਸਕਦੇ ਹੋ ਤੁਸੀਂ, ਇਕੱਠੀ ਵੀ ਦੇ ਸਕਦੇ ਹੋ।
ਓਕੇ। ਠੀਕ ਹੈ।
ਜਿਹੜੀ ਸਾਲ ਦੀ ਹੈ ਉਹ ਆਪਣੀ ਹੈਗੀ 55,000।
ਠੀਕ ਹੈ ਜੀ।
ਠੀਕ ਹੈ ਜੀ, ਉਹ ਤੁਸੀਂ ਕਿਸ਼ਤਾਂ ਦੇ ਦੇ ਦਿਓ ਜਿਹਦੀ ਜਿੱਦਾਂ ਤੁਹਾਨੂੰ ਠੀਕ ਲੱਗਦਾ। ਵੈਸੇ ਕਿਸ਼ਤਾਂ ਦੇ ਪੇਮੈਂਟ ਲੈਂਦੇ ਹਾਂ ਆਪਾਂ, ਕਿਸ਼ਤਾਂ ਦੇ ਦੇ ਸਕਦੇ ਹੋ।
ਓਕੇ। ਓਕੇ। ਠੀਕ ਹੈ, ਉਹ 'ਚ ਮਤਲਬ ਅਗਲੇ ਨੂੰ ਸੌਖਾ ਨਾ ਜੀ, ਮਤਲਬ ਵੀ।
ਹਾਂਜੀ, ਜਿਹੜਾ ਸਾਲ ਦਾ ਕੋਰਸ ਹੈ ਉਹ 6 ਮਹੀਨਿਆਂ ਤੋਂ ਅਲੱਗ ਹੈ, ਉਹਦੇ ਵਿੱਚ ਆਲ ਕੋਰਸ ਹੈ।
ਹਾਂਜੀ। ਉਹਦੇ ਵਿੱਚ ਆਲ ਕੋਰਸ ਆ।
ਹਾਂ, ਸਾਰੇ ਐਡਵਾਂਸ ਫੇਸ਼ੀਅਲ ਫੂਸ਼ੀਅਲ ਹਰੇਕ ਚੀਜ਼ ਆਲ ਹੈ, ਜਿੱਦਾਂ ਬੱਚੇ ਨੇ ਬਾਹਰ ਜਾਣਾ।
ਠੀਕ ਆ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਮੈਡਮ ਹੁਣ ਤੁਸੀਂ ਕੀ ਕਰ ਰਹੇ ਹੋ?
ਮੈਂ ਸਰ ਹਾਈਡਰਾ ਕਰ ਰਹੀ ਹਾਂ ਇਹਨਾਂ ਦੇ ਟਰੀਟਮੈਂਟ।
ਓਕੇ।
ਹਾਂਜੀ।
ਓਕੇ।
ਠੀਕ ਹੈ। ਇਹਦੀ ਵੀ ਸਰ ਮਤਲਬ ਟ੍ਰੇਨਿੰਗ ਪ੍ਰੋਪਰ ਦਿੱਤੀ ਹੋਈ ਤੁਸੀਂ, ਹੈ ਨਾ ਜੀ?
ਹਾਂਜੀ, ਪ੍ਰੋਪਰ ਟ੍ਰੇਨਿੰਗ ਇਹਨਾਂ ਨੇ, ਮੈਡਮ ਨੇ ਉਰੀ ਹਾਈਡਰਾ ਸਿੱਖਿਆ ਆਪਣੇ ਕੋਲੋਂ।
ਓਕੇ। ਓਕੇ।
ਠੀਕ ਹੈ ਜੀ, ਆਪਣੇ ਲਈ ਹੁਣ ਟੀਚਿੰਗ ਕਰ ਰਹੇ ਨੇ, ਹਾਈਡਰਾ ਵਗੈਰਾ ਇਹੀ ਕਰਦੇ ਨੇ ਫੇਸ਼ੀਅਲ ਇਹੀ ਕਰ ਰਹੇ ਨੇ ਹੁਣ।
ਓਕੇ, ਹਾਈਡਰਾ ਵਗੈਰਾ ਮਤਲਬ ਮੇਨ ਇਹੀ ਨੇ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਠੀਕ, ਮਤਲਬ ਕੋਈ 1.5 ਕੁ ਸਾਲ 'ਚ ਪੂਰਾ ਟ੍ਰੇਨਡ ਹੋ ਗਏ।
ਪੂਰਾ ਟ੍ਰੇਨਡ ਹੋ ਗਈ, ਸਾਰਾ ਕੰਮ ਇਹਨਾਂ ਦਾ ਓਕੇ ਹੋ ਗਿਆ ਜੀ, ਹੁਣ ਇਹ ਸਾਰਾ ਟੀਚਿੰਗ ਕਰ ਰਹੇ ਨੇ ਆਪਣੇ ਕੋਲ।
ਮਤਲਬ ਓਕੇ ਹੋ ਗਏ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਨੇਲ ਐਕਸਟੈਂਸ਼ਨ ਦਾ ਵੀ ਕਰਵਾਉਂਦੇ ਹਾਂ ਆਪਾਂ, ਸਟੂਡੈਂਟਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ।
ਓਕੇ।
ਜਿੱਦਾਂ ਕਿਸੇ ਸਟੂਡੈਂਟ ਨੇ ਕੋਰਸ ਕਰਨਾ ਹੋਵੇ ਨੇਲ ਦਾ, ਅਸੀਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਨੇਲਾਂ ਦੇ ਸਟੂਡੈਂਟ।
ਹਾਂਜੀ।
ਹਾਂਜੀ,
ਓਕੇ।
ਇਹਨਾਂ ਦਾ ਕੋਰਸ ਚੱਲ ਰਿਹਾ ਨੇਲ ਦਾ। ਜਿੱਦਾਂ ਵੀ ਜਿੰਨੇ ਕਿਸੇ ਨੇ ਸਰਵਿਸ ਕਰਾਉਣੀ ਹੋਵੇ, ਕਿਸੇ ਨੇ ਨੇਲ ਕਰਵਾਉਣੇ ਹੋਣ ਤਾਂ ਆਪਣੇ ਕੋਲੋਂ ਕਰਵਾ ਸਕਦਾ।
ਹਾਂਜੀ।
ਬ੍ਰਾਈਡਲ ਨੇਲਜ਼ ਹੁੰਦੇ ਆ, ਜਿਸ ਨੇ ਵੀ ਕਰਵਾਉਣੇ ਆ, ਆਪਾਂ ਹਰ ਤਰ੍ਹਾਂ ਦੇ ਨੇਲ ਕਰਦੇ ਹਾਂ ਇੱਥੇ।
ਠੀਕ ਹੈ ਜੀ।
ਅਕਰੈਲਿਕ ਹੋ ਗਿਆ, ਸਟੋਨ ਵਰਕ ਹੋ ਗਿਆ, ਜਿੱਦਾਂ ਦੇ ਵੀ ਉਹਨਾਂ ਨੇ ਕਰਵਾਉਣੇ ਹੋਣ ਤਾਂ ਆਪਾਂ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਆ ਬਾਕੀ ਪੁੱਛ ਲਓ ਇਹਨਾਂ ਸਟੂਡੈਂਟ ਨੂੰ ਅਸੀਂ ਕਿੱਦਾਂ ਦੀ ਸਰਵਿਸ ਦਿੰਦੇ ਹਾਂ।
ਮੇਰਾ ਕੋਰਸ ਆ ਜਿਹੜਾ ਉਹ ਪੂਰਾ ਹੋ ਗਿਆ ਅਤੇ ਸਰ ਨੇ ਜਿਹੜੇ ਬਹੁਤ ਵਧੀਆ ਨੇਗੇ ਅਤੇ ਮੈਨੂੰ ਕਸਟਮਰਾਂ 'ਤੇ ਵੀ ਨੇਲ ਲਗਾਉਣ ਲਈ ਮੌਕਾ ਦਿੰਦੇ ਨੇਗੇ।
ਹਾਂਜੀ। ਠੀਕ ਹੈ ਜੀ। ਮੰਨ ਲਓ ਤੁਹਾਡੇ ਕੋਲ ਸਰ ਮਤਲਬ ਕੋਈ ਬੱਚਾ ਲਾਉਂਦਾ ਨਾ, ਮਤਲਬ ਇੱਕ ਵੈਲਿਊ ਐਡ ਹੋ ਜਾਂਦੀ ਹੈ ਨਾ ਸਰ, ਵੀ ਇੱਕ ਟਰਸਟ ਬਣ ਜਾਂਦਾ, ਕਿਉਂਕਿ ਅੱਜ ਕੱਲ੍ਹ ਆਪਾਂ ਜੇ ਦੇਖੀਏ ਟਰਸਟ ਵੀ ਕਰਨਾ ਬਹੁਤ ਔਖਾ ਨਾ, ਮਤਲਬ ਉਹ ਚੀਜ਼ ਤੁਹਾਡੇ ਕੋਲ ਹੈਗੀ ਆ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ, ਪਤਾ ਜੀ ਕੀ ਚੱਕਰ ਆ ਆਪਣਾ, ਦੇਖੋ 5 ਸਾਲ ਹੋ ਗਏ ਆਪਾਂ ਨੂੰ ਸੈਲੂਨ ਦੇ ਕੰਮ 'ਚ ਪਏ ਜੀ।
ਹਾਂਜੀ। ਠੀਕ ਆ।
200 ਤੋਂ ਪਲੱਸ ਆਪਾਂ ਨੇ ਸਟੂਡੈਂਟ ਉੱਤੇ ਸਿੱਖ ਕੇ ਚਲਿਆ ਗਿਆ।
ਓਕੇ।
ਸਟੂਡੈਂਟ ਨੂੰ ਆਪਾਂ ਸਿਰਫ ਭੈਣਾਂ ਵਾਂਗੂ ਗਾਈਡ ਕਰੀਦਾ, ਕੋਈ ਇਸ ਤਰ੍ਹਾਂ ਦਾ ਮੈਟਰ ਨਹੀਂ ਹੈਗਾ ਵੀ ਬੱਚੇ ਨੂੰ ਹੈਰਾਨ ਕਰਨਾ ਜਾਂ ਪਰੇਸ਼ਾਨ ਕਰਨਾ।
ਹਾਂਜੀ। ਠੀਕ ਆ ਜੀ।
ਕਈ ਵਾਰ ਬੱਚਾ ਉਰੋਂ ਜਦ ਆਪਣੇ ਲਵੇ ਕੰਮ ਸਿੱਖਦਾ ਐਨ ਪ੍ਰੋਪਰ ਤਰੀਕੇ ਨਾਲ, ਆਪਾਂ ਨਾ ਉਹਨੂੰ ਕਸਟਮਰ ਦੇ ਉੱਤੇ ਵੀ ਲਾ ਦਿੰਦੇ ਹਾਂ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਵੀ ਬੱਚਾ ਜਾ ਕੇ ਅੱਗੇ ਐਕਸਪੀਰੀਅੰਸ ਬਣੇ, ਕੱਲ੍ਹ ਨੂੰ ਆਪਦਾ ਸੈਲੂਨ ਹੱਥ ਖੁੱਲ੍ਹ ਜਾਵੇ, ਕੱਲ੍ਹ ਨੂੰ ਕੋਈ ਬੱਚਾ ਸੈਲੂਨ ਕਰਦਾ ਆਪਣਾ ਜਾਂ ਅਕੈਡਮੀ ਕਰਦਾ, ਬੱਚਾ ਬਾਹਰ ਜਾਂਦਾ ਤਾਂ ਖੁੱਲ੍ਹ ਕੇ ਕੰਮ ਕਰ ਸਕੇ।
ਠੀਕ ਆ ਜੀ। ਹਾਂਜੀ, ਉਹਦਾ ਹੱਥ ਖੁੱਲ੍ਹ ਜੇ ਮਤਲਬ ਉਹਦਾ, ਹੈ ਨਾ ਜੀ, ਆਪਾਂ ਕਹਿਣ ਦਾ ਮਤਲਬ ਆ। ਹਾਂਜੀ ਹਾਂਜੀ। ਖੁੱਲ੍ਹ ਕੇ ਕੰਮ ਕਰ ਸਕੇ।
ਹਾਂਜੀ ਹਾਂ, ਆਪਾਂ ਇੱਦਾਂ ਨਹੀਂ ਹੈਗਾ ਜਿਵੇਂ ਆਮ ਸੈਲੂਨ ਹੁੰਦੇ ਨੇ, ਮੰਨ ਲਓ ਵੀ ਬੱਚੇ ਨੂੰ ਫਸਾ ਲਿਆ, 3-3 ਸਾਲ ਆਪਦੇ ਲਵੇ ਗੇੜੇ ਖਿਲਾਈ ਗਏ, ਪੁੱਛਣਾ ਹੀ ਨਹੀਂ ਹੈਗਾ ਵੀ ਪੈਸੇ ਭਰਾ ਕੇ ਰੱਖ ਲਏ ਜੀ, ਹਾਂ ਜੀ ਕੱਲ੍ਹ ਨੂੰ ਸਿਖਾ ਦਾਂਗੇ, ਆਹ ਪਰਸੋਂ ਨੂੰ ਕੋਰਸ ਦੇ ਦਾਂਗੇ, ਆਹ ਮਹੀਨੇ ਨੂੰ ਦੇ ਦਾਂਗੇ, ਫਿਰ ਸਰਟੀਫਿਕੇਟ ਨੂੰ ਗੇੜੇ ਲਵਾਉਣੇ ਬੱਚਿਆਂ ਦੇ।
ਹਾਂਜੀ। ਹਾਂਜੀ, ਵੀ ਪੈਸੇ ਭਰਾ ਲਏ, ਬਾਅਦ 'ਚ ਆਪਾਂ ਮਤਲਬ ਪੁੱਛਣਾ ਨਹੀਂ, ਹੈ ਨਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, 6-6 ਮਹੀਨਿਆਂ ਬਾਅਦ ਬੱਚੇ ਨੂੰ ਕਹਿਣਾ ਸਰਟੀਫਿਕੇਟ ਕੱਲ੍ਹ ਨੂੰ ਲੈ ਜਿਓ ਪਰਸੋਂ ਨੂੰ, ਉੱਦਾਂ ਨਹੀਂ ਦਿੰਦੇ ਆਪਾਂ।
ਓਕੇ।
ਬੱਚਾ ਕੰਮ ਸਿੱਖਿਆ ਤਾਂ ਹਫ਼ਤੇ ਬਾਅਦ ਸਰਟੀਫਿਕੇਟ ਪ੍ਰੋਵਾਈਡ ਬੱਚੇ ਨੂੰ।
ਠੀਕ ਹੈ। ਇੱਕ ਸਰ ਜਿਹੜੇ ਤੁਹਾਡੇ ਸੈਮੀਨਾਰ ਲੱਗਦੇ ਨੇ ਨਾ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ ਵੀ ਕਿੱਦਾਂ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ, ਕਿੱਦਾਂ ਉਹ ਸੈਮੀਨਾਰ 'ਚ ਬੰਦਾ ਆ ਸਕਦਾ ਜੇ ਉੱਥੇ ਬੰਦੇ ਨੇ ਆਉਣਾ।
ਹਾਂਜੀ ਹਾਂਜੀ। ਹਾਂਜੀ, ਆਪਣੇ ਸੈਮੀਨਾਰ ਲੱਗਦੇ ਨੇ, ਜਿੱਦਾਂ ਮੰਨ ਲਓ ਬੜੇ ਹੋਟਲਾਂ ਦੇ ਵਿੱਚ ਲੱਗਦੇ ਨੇ, ਕਹਿੰਦਾ ਮਤਲਬ ਆਰਟਿਸਟ ਆਪਣੇ ਲਵੇ ਬੜੇ ਆਉਂਦੇ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਉਰੋਂ ਜਿਵੇਂ ਆਏ ਨਹੀਂ, ਲੋਕਲ ਮਲੇਰਕੋਟਲੇ ਤੋਂ ਆਰਟਿਸਟ ਚੱਕ ਲਿਆ, ਪਿੰਡਾਂ ਦੇ ਵਿੱਚੋਂ ਚੱਕ ਲਿਆ ਵੀ ਉਹਨੂੰ ਆਰਟਿਸਟ ਬਣਾਤਾ, ਉਹਨੂੰ ਆਰਟਿਸਟ ਆਪਣੇ ਲਵੇ ਪ੍ਰੋਫੈਸ਼ਨਲ ਆਉਂਦੇ ਨੇ।
ਓਕੇ। ਪ੍ਰੋਫੈਸ਼ਨਲ ਆਊ।
ਹਾਂਜੀ ਹਾਂ, ਆਪਾਂ ਲੋਕਲ ਆਰਟਿਸਟ ਤਾਂ ਬੁਲਾਉਂਦੇ ਨਹੀਂ ਹੈਗੇ ਵੀ ਉਰੇ ਚੱਕ ਕੇ ਮਸ਼ਹੂਰੀ ਕਰਤੀ, ਬੱਚੇ ਤੋਂ ਸੈਮੀਨਾਰ ਲਾ ਲਏ, ਪੈਸਾ ਇਕੱਠਾ ਕਰ ਲਿਆ, ਉਹ ਕੰਮ ਨਹੀਂ।
ਠੀਕ ਹੈ ਜੀ। ਓਕੇ। ਠੀਕ ਹੈ ਜੀ। ਓਕੇ।
ਆਪਣੇ ਲਵੇ ਆਰਟਿਸਟ ਬਾਹਰੋਂ ਹੀ ਆਉਣਗੇ, ਉਹ ਆਪਣੇ ਸੈਮੀਨਾਰ ਹੁੰਦੇ ਨੇ ਸਾਲ ਦੇ ਵਿੱਚ ਜਾਂ 2 ਜਾਂ 3।
ਠੀਕ ਹੈ ਜੀ। ਠੀਕ ਹੈ ਜੀ।
ਕਈ ਸੈਲੂਨ ਆਪਣੇ ਨਾਲ ਅਟੈਚ ਨੇ, ਉਹਨਾਂ ਦਾ ਭੈਣਾਂ ਦਾ ਬਹੁਤ ਸ਼ੁਕਰੀਆ ਜੋ ਆਪਣੇ ਨਾਲ ਸ਼ੁਰੂ ਤੋਂ ਕੰਮ ਕਰ ਰਹੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਦਾ ਸਟੂਡੈਂਟ ਹੋ ਗਏ।
ਓਕੇ। ਅਤੇ ਮੰਨ ਲਓ ਜਿਵੇਂ ਸਟਾਰਟਿੰਗ 'ਚ ਆਪਾਂ ਦੱਸਤੇ ਵੀ ਟੀਚਰ ਹੈ ਨਾ, ਕਿਸੇ ਨੇ ਲੱਗਣਾ ਉਹ ਵੀ ਲੱਗ ਸਕਦਾ ਗੇ।
ਹਾਂਜੀ ਹਾਂ। ਹਾਂਜੀ ਹਾਂ, ਜਿਸ ਹਾਂਜੀ ਹਾਂ, ਉਹ ਕਨੈਕਟ ਕਰ ਸਕਦੇ ਨੇ।
ਬਾਕੀ ਜਿਵੇਂ ਕੋਰਸ ਸਾਰਾ ਆਪਾਂ ਦੱਸਤਾ ਨਾ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਨਾ ਤੁਹਾਡਾ। ਹਾਂ, ਠੀਕ ਹੈ ਜੀ।
ਜਿੱਦਾਂ ਕਿਸੇ ਨੇ ਟੀਚਿੰਗ ਕਰਨੀ ਹੈ, ਜਿਵੇਂ ਐਕਸਪੀਰੀਅੰਸ ਲੈਣਾ ਹੈ, ਠੀਕ ਹੈ, ਮੰਨ ਲਓ ਇੰਟਰਨਸ਼ਿਪ ਲਾਉਣੀ ਹੈ, ਠੀਕ ਹੈ, ਬੱਚਾ ਕਈ ਵਾਰ ਥੋੜ੍ਹਾ ਕੰਮ ਸਿੱਖਿਆ ਹੁੰਦਾ, ਥੋੜ੍ਹਾ ਜਿਹਾ ਨਹੀਂ ਆਉਂਦਾ, ਉਹ ਇੰਟਰਨਸ਼ਿਪ 'ਤੇ ਸਾਡੇ ਲਵੇ ਲਾ ਕੇ ਆਪਦਾ ਕੰਮ ਪੂਰਾ ਕਰ ਸਕਦਾ ਹੈ।
ਹਾਂਜੀ। ਹਾਂਜੀ। ਹੂੰ ਹੂੰ। ਮਤਲਬ ਕਿਸੇ ਵੀ ਤਰ੍ਹਾਂ ਦਾ ਮਤਲਬ ਬੱਚਾ ਚਾਹੇ ਉਹ ਕੰਮ ਸਿੱਖਿਆ ਨਹੀਂ, ਉਹ ਤਾਂ ਮਤਲਬ ਤੁਹਾਡੇ ਨਾਲ ਕੰਟੈਕਟ ਕਰ ਲਵੇ, ਮਤਲਬ ਤੁਸੀਂ ਉਹਨੂੰ ਸਹੀ ਰਾਹ ਪਾਓਗੇ।
ਕਨੈਕਟ ਸਹੀ ਰਾਹ ਪਾਵਾਂਗੇ ਜੀ।
ਠੀਕ ਆ ਜੀ।
ਦੂਸਰਾ ਨੰਬਰ, ਸਰਟੀਫਿਕੇਟ ਨੂੰ ਅਸੀਂ ਗੇੜੇ ਨਹੀਂ ਲਵਾਉਂਦੇ, ਜਿਵੇਂ 3-3 ਮਹੀਨੇ, 6-6 ਮਹੀਨੇ, ਸਾਲ ਸਾਲ ਕਢਾਈ ਜਾਂਦੇ ਨੇ, ਉਹ ਨਹੀਂ ਕੱਢਦੇ ਆਪਾਂ।
ਅੱਛਾ, ਗੇੜੇ ਨਹੀਂ ਲਵਾਉਂਦੇ। ਹਾਂਜੀ ਹਾਂਜੀ। ਠੀਕ ਹੈ ਜੀ। Okay sir.
ਹਾਂਜੀ ਹਾਂਜੀ
ਠੀਕ ਹੈ ਸਰ, ਧੰਨਵਾਦ ਸਰ ਤੁਹਾਡਾ ਟਾਈਮ ਦੇਣ ਲਈ ਅਤੇ ਓਕੇ ਸਰ, ਧੰਨਵਾਦ।
ਜੀ।